ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਆਸਲ ਆ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਪੱਟੀ ਸ਼ਹਿਰ ਦੇ ਵਿੱਚੋਂ ਹੀ ਤੁਹਾਨੂੰ ਆਸਲ ਨਾਲ ਹੀ ਆ ਪਿੰਡ ਲੱਗਦਾ, ਤੇ ਉੱਥੋਂ ਤੁਹਾਨੂੰ ਦੋ ਝੋਟੀਆਂ ਵਿਕਰੀ ਵਾਲੀਆਂ ਇਸ ਫਾਰਮ ਤੋਂ ਵਿਖਾਉਣ ਲੱਗੇ। ਵੀਰ ਦਾ ਦੁੱਧ ਦਾ ਕੰਮ ਆ ਤੇ ਪਸ਼ੂ ਜ਼ਿਆਦੇ ਹੋਣ ਕਰਕੇ ਵੀਰ ਕਹਿੰਦਾ ਯਾਰ ਇਹ ਦੋ ਝੋਟੀਆਂ ਆਪਣੀਆਂ ਆਪਦੀਆਂ ਹੀ ਆ। ਆਹ ਨੀਲੀ ਰਾਵੀ ਡਾਇਮੰਡ ਦੀ ਆ, ਰੀਜਨ ਵਾਲਾ। ਉਹ ਮਾਂ ਖੜੀ ਸਾਹਮਣੇ ਇੱਕ ਨੰਬਰ ਤੇ, ਉਹਦੀ ਧੀ ਆ। ਇਹਦਾ ਲੇਖਾ ਜੋਖਾ ਤੇ ਇਹਨੂੰ ਵੀਰ ਨੇ ਟੀਕਾ ਵੀ ਲਵਾਤਾ ਵਾ। ਮੰਨ ਲਓ ਵੀ ਗੱਭਣ ਕਰਾਤੀ ਆ, ਦਿਨ ਹੋ ਗਏ ਆ ਦੋ ਤਿੰਨ ਜਿੰਨੇ ਵੀ ਹੋਏ, ਉਹ ਆਪਾਂ ਮਾਲਕਾਂ ਤੋਂ ਪੁੱਛਦੇ ਹਾਂ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਖਰੀਦਦਾਰੀ ਕਰਿਓ। ਇਹ ਤੁਹਾਡਾ ਵੱਡਾ ਧੰਨਵਾਦ। ਭਾਊ ਬਲਜੀਤ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕਿਰਪਾ ਗੁਰੂ ਰਾਮਦਾਸ ਦੀ ਜੀ।
ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਕਿਰਪਾ ਬਾਬੇ ਨਾਨਕ ਦੀ।
ਸ਼ੁਕਰ ਆ, ਬਾਬਾ ਨਾਨਕ ਕਿਰਪਾ ਹੀ ਰੱਖੇ।
ਹਾਂਜੀ ਹਾਂਜੀ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਮੇਰਾ ਨਾਂ ਜੀ ਬਲਜੀਤ ਸਿੰਘ, ਪਿੰਡ ਆਸਲ ਆ, ਨੇੜੇ ਪੱਟੀ, ਬਿਜਲੀ ਘਰ ਆਸਲ, ਪਾਵਰ ਕਲੋਨੀ ਆਪਣੇ ਘਰ ਲਾਗੇ ਵੱਡਾ ਸਾਰਾ ਏਅਰਟੈਲ ਦਾ ਟਾਵਰ ਆ ਜੀ।
ਠੀਕ ਹੈ, ਠੀਕ ਹੈ,
ਮੋਬਾਈਲ ਨੰਬਰ ਆਪਣਾ ਹੈਗਾ 9464462267।
ਠੀਕ ਆ, ਓਕੇ।
ਹਾਂਜੀ
ਤੇ ਆਹ ਦੋ ਝੋਟੀਆਂ ਵਿਕਾਊ ਆ?
ਹਾਂਜੀ, ਦੋ ਝੋਟੀਆਂ ਵਿਕਾਊ ਆ ਜੀ।
ਇੱਕ ਡਾਇਮੰਡ ਦੀ ਆ,
ਆਹ ਝੋਟੀ ਡਾਇਮੰਡ ਦੀ ਆ, ਇਹਦੀ ਮਾਂ ਵੀ ਉਹ ਸਾਹਮਣੇ ਬੱਧੀ ਆ, ਚੰਗੇ ਦੁੱਧ ਦਾ ਰਿਕਾਰਡ ਉਹਦਾ ਵੀ ਮਾਂ ਦਾ।
ਮਾਂ ਇਹਦੀ ਦਾ।
ਤੇ ਇਹ ਡਾਇਮੰਡ ਦੀ ਆ।
ਓਕੇ, ਠੀਕ ਆ,
ਤੇ ਆਹ ਝੋਟੀ ਜਿਹੜੀ ਆ ਇਹ ਹਰਿਆਣੇ ਦੀ ਆ, ਮੱਝ ਹਰਿਆਣੇੋਂ ਲਿਆਂਦੀ ਸੀ ਤੇ ਇਹ ਮਗਰ ਕੱਟੀ ਆਈ ਸੀ, ਕੱਟੀ ਆਈ ਸੀ।
ਠੀਕ ਆ। ਮਗਰ ਕੱਟੀ ਆਈ ਸੀ। ਓਕੇ,
ਇਹ ਆਪਣੇ ਵਿਚਾਰ ਬਣ ਗਈ ਸੀ ਵੇਚ ਦੇਣ ਦੀ, ਤੇ ਫਿਰ ਇਹ ਉਧਰੋਂ ਨਵੇਂ ਦੁੱਧ ਵੀ ਕਰਵਾਤਾ ਇਹਨੂੰ।
ਠੀਕ ਆ।
9 ਤਰੀਕ ਨੂੰ ਇੱਕ ਟੀਕਾ ਭਰਾਇਆ ਇਹਨੂੰ ਤੇ ਇੱਕ 10 ਨੂੰ।
ਉਹਦੀ ਬਕਾਇਦਾ ਡਾਕਟਰ ਟੀਕੇ ਭਰਦੇ ਦੀ ਵੀਡੀਓ ਚਲਾਇਓ ਮਾੜੀ ਜੀ, ਬਾਕੀ ਤੁਸੀਂ ਜਿਹੜਾ ਲਊਗਾ ਉਹਨੂੰ ਵੀ ਵਿਖਾ ਦਿਓ, ਮਾੜੀ ਜੀ ਚਲਾ ਦਿਓ ਵੀ ਤਸੱਲੀ ਕਰਾ ਦਿਓ।
ਹਾਂ, ਇਹਦੀ ਵੀਡੀਓ ਵੀ ਹੈ ਆਪ। ਹਾਂ ਹਾਂ, ਵੀਡੀਓ ਹੈ ਆਪਣੇ ਕੋਲ ਆਪਣੇ।
ਹਾਂ ਹਾਂ, ਠੀਕ ਆ।
ਹਾਂ
ਆ ਇਸੇ ਨੂੰ ਟੀਕਾ ਲਵਾਤਾ ਵੀਰ ਨੇ, ਬਾਕੀ ਜਿਹੜਾ ਖਰੀਦੂਗਾ ਉਹ ਆਪਦੀ ਤਸੱਲੀ ਕਰ ਲਿਓ।
ਹਾਂ, ਤਸੱਲੀ ਕਰ ਲੇ। ਤੇ ਉਹ ਆਪਾਂ ਮੂੰਹ ਕੱਢੀ ਤੇ ਮੈਂ ਕਿਹਾ ਚੱਲ ਦੇ ਦਿੰਨੇ ਆ।
ਠੀਕ ਆ, ਠੀਕ ਆ, ਕਰ ਦਿਓ ਬੰਦ। ਹਾਂ, ਕਰ ਦਿਓ ਬੰਦ।
ਹਾਂ ਤੇ
ਓਕੇ। ਇਹਨੂੰ ਇੱਕ ਟੀਕਾ 9 ਨੂੰ, ਇੱਕ 10 ਨੂੰ, ਦੋ ਟੀਕੇ ਲਵਾਤੇ।
ਹਾਂ, ਦੋ ਟੀਕੇ ਲਵਾਤੇ ਆ ਭਾਜੀ।
ਤੇ ਪਹਿਲੀ ਵਾਰੀ ਬੋਲੀ ਨਾ ਆਪਣੇ ਕੋਲੇ ਵੱਡੀ ਹੋਈ ਆ ਵੀ ਕੋਈ ਫੇਰ ਫੂਰ ਨਹੀਂ ਖਾਦਾ?
ਪਹਿਲੀ ਪਹਿਲੀ ਵਾਰੀ, ਪਹਿਲੀ ਵਾਰੀ। ਹਾਂ, ਨਾ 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 ਨਾ।
ਓਕੇ ਓਕੇ ਓਕੇ।
ਹਾਂਜੀ,
ਤੇ ਬਾਕੀ ਥਣ ਚਾਰ ਹੀ ਆ, ਗਰੰਟੀ ਵਾਲਾ।
ਥਣ ਚਾਰ ਹੀ ਆ। ਹਾਂ, ਗਰੰਟੀ ਨਾਲ, ਥੱਲੇ ਥੱਲੇ ਸਾਫ ਬਿਲਕੁਲ।
ਓਕੇ, ਵਿਖਾ ਦਈਏ
ਹਾਂ, ਵਿਖਾ ਦਿਓ, ਵਿਖਾ ਦਿਓ।
ਵੀ। ਮੈਂ ਕਿਹਾ ਕਈ ਵਾਰੀ ਪਸ਼ੂ ਘਬਰਾਉਂਦਾ, ਪਰ ਠੰਡੀ ਆ।
ਹਾਂ, ਨਹੀਂ ਨਹੀਂ, ਠੰਡੀ ਠੰਡੀ, ਬਹੁਤ ਠੰਡੀ।
ਹਾਂ, ਬਹੁਤ ਵਿਰਲਾਂ ਤੇ ਥਣ ਆ ਯਾਰ, ਹਨਾ?
ਦੇਖੋ ਜੀ। ਹਾਂ, ਬਹੁਤ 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 ਚੰਗੀ ਕੱਟੀ।
ਹਾਂ, ਨਹੀਂ ਗੱਭਣ ਹੋ ਗਈ ਤਾਂ ਲਹਿਰੇ ਬਹਿਰੇ ਚੰਗੀ ਮੈਂ ਬਣੂਗੀ ਯਾਰ।
ਹਾਂ, ਬਸ ਬਸ, ਇਹ ਲਾਟਰੀ, ਇਹ ਸੰਧੂ ਸਾਹਿਬ ਲਾਟਰੀ ਜੇ, ਇਹ ਲਾਟਰੀ ਜੇ।
ਹਾਂ, ਮਹਾਰਾਜ ਕਰੇ ਕਿਰਪਾ, ਝੋਟੀ ਨੱਤਰੇ ਹੀ ਤਾਂ ਗੱਲਾਂ ਹੋਣਗੀਆਂ।
ਹਾਂ, ਬਿਲਕੁਲ ਬਿਲਕੁਲ ਜੀ।
ਤੇ ਤੋਰ ਇਹਦੀ ਚੱਲ ਇਕੱਠੀਆਂ ਦੀ ਚੈੱਕ ਕਰਾ ਦਿਆਂਗੇ ਜਦੋਂ ਅੰਦਰ ਬੰਨੀਆਂ।
ਹਾਂਜੀ ਹਾਂਜੀ।
ਤੇ ਰੇਟ ਇਹਦਾ?
ਸੰਧੂ ਸਾਹਿਬ, ਇਹ 50 ਦੀ ਦੇ ਦਿਆਂਗੇ ਜੀ।
ਠੀਕ ਆ।
ਹਾਂ, ਟੀਕਾ ਲਵਾਇਆ ਵਾ, ਦੋ ਟੀਕੇ ਲਵਾਏ ਆ, ਤੇ ਇਹ ਸਮਝ ਲਓ ਵੀ ਕਿਸਮਤ ਪੂਰੀ ਨਿਕਲਣੀ ਆ, 50 ਦੀ ਦਿਆਂਗੇ ਜੀ।
ਹਾਂ, ਠੀਕ ਆ।
ਹਾਂ, ਆਏ ਦਾ ਮਾਨਤਾਨ ਚਲੋ ਕਰਦੇ ਆ।
ਬਾਕੀ ਆਏ ਦਾ ਮਾਨਤਨ ਕਰ, ਸੰਭਾਈ ਮੁੱਲ ਹੀ ਆ ਹਨਾ।
ਹਾਂ, ਸਬਾਈ ਮੁੱਲ ਹੀ ਆ।
ਬਾਕੀ ਠੰਡੀ ਧੀਰੀ ਆ, ਨਹੀਂ ਅੱਖਾਂ ਵੀ ਦੱਸਦੀਆਂ ਝੋਟੀ ਚੰਗੀ ਆ।
ਹਾਂ, ਇਹ ਹਰਿਆਣੇ ਦੀ ਝੋਟੀ ਆ, ਗਰੰਟੀ। ਹਾਂ,
ਚੱਲ ਤੇਰੇ ਕੋਲ ਤਾਂ ਪਸ਼ੂ ਜ਼ਿਆਦੇ ਆ ਫਿਰ ਹਨਾ, ਵੰਡੇ ਆਇਆ ਹੀ ਸੇਵਾ ਦਾਣਾ ਫੱਕਾ ਵਿਚਾਰੀਆਂ ਨੂੰ।
ਪਸ਼ੂ ਜ਼ਿਆਦੇ ਕਰਕੇ। ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਆਹ ਦਾ ਰਸ ਹੁਣ ਨੀਲੀ ਦਾ ਕੀ ਹਿਸਾਬ ਆ?
ਇਹ ਜੀ ਡਾਇਮੰਡ ਦੀ ਧੀ ਆ, ਹਰੀਕੇ ਵਾਲੇ ਮਾਲੀ ਦੀ।
ਠੀਕ ਆ, ਗਰੰਟਡ ਆ ਵੀ ਟੀਕਾ ਆਪਾਂ ਆਪਣੇ ਹੱਥੀਂ ਭਰਾ ਕੇ ਇਸ ਚੀਜ਼ ਦੀ ਤਾਂ ਲੋਹੇ ਵਰਗੀ ਆ ਹਨਾ।
ਇਹਦੀ ਮਾਂ ਭਰਾਇਆ ਵਾ। ਹਾਂ ਬਿਲਕੁਲ। ਇਹ ਹਾਂ, ਤੇ ਇਹਦਾ ਇਹ ਆ ਵੀ ਇਹ ਥੱਲੇ ਦੀ ਉਤਰਾ ਇਹ ਵੀ ਚੰਗੀ ਆ, ਪਰ ਇਹ ਆ ਵੀ ਇੱਕ ਸਰੂ ਲੱਗਾ ਮਾੜਾ ਜਿਹਾ ਨਾਲ ਆ ਪੰਜਵਾਂ।
ਅੱਛਾ, ਨਹੀਂ ਧੰਨਵਾਦ, ਦੱਸਣਾ ਚਾਹੀਦਾ ਬਾਈ ਬਲਜੀਤ।
ਹਾਂ, ਦੱਸਣਾ ਚੰਗਾ। ਹਾਂ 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 ਹਾਂ
ਓਕੇ, ਵੀ ਇੱਕ ਮੇਰੂ ਲੱਗਾ ਵਿਆ ਹਨਾ, ਉਹ ਵੇ ਇੱਕ ਅਗਲੇ ਥਾਂ ਨਾਲ ਮਾੜਾ ਜਿਹਾ ਤੇ ਇੱਕ ਮਾੜਾ ਜਿਹਾ ਮਗਰਲੇ ਨਾਲ ਹਨਾ।
ਹਾਂ, ਮਗਰਲੇ ਤੋਂ ਫਰਕ ਆ ਉਤਰਾ ਤੇ ਅਗਲੇ ਦੇ ਨਾਲ।
ਹਾਂ, ਅਗਲੇ ਦੇ ਨਾਲ ਆ। ਝੋਲੀ ਝਾਲੀ ਕਿੱਡੀ ਚੰਗੀ ਸੀ ਕੱਟੀ ਦੀ ਹਨਾ।
ਹਾਂ ਹਾਂ, ਨਹੀਂ ਬਹੁਤ ਚੰਗੀ ਕੱਟੀ। ਹਾਂ, ਤੇ ਬਾਕੀ ਇਹ 1.5 ਸਾਲ ਦੀ ਹੋਈ ਆ ਜੀ।
ਓਕੇ, ਇਹਦੀ ਉਮਰ ਕਿੰਨੀ ਹੋ ਗਈ ਆ? 1.5 ਸਾਲ ਦੀ ਹੋ ਗਈ, 18 ਮਹੀਨਿਆਂ ਦੀ।
ਹਾਂ, 18 ਕੁ ਮਹੀਨਿਆਂ ਦੀ ਆ। ਹਾਂਜੀ ਹਾਂ,
ਕਿਆ ਬਾਤ ਆ। ਤੇ ਬਾਕੀ ਇਹ ਤਾਂ ਗਰੰਟਡ ਆ ਵੀ ਜਦੋਂ ਆਪਾਂ ਘਰੇ ਹੀ ਜੰਮੀ ਪਲੀ ਤੇ ਘਰੇ ਹੀ ਵੱਡੀ ਹੋਈ ਹਨਾ।
ਘਰੇ ਘਰੇ ਘਰੇ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਆ, ਠੀਕ ਆ। ਇਹਦਾ ਰੇਟ
ਇਹਦਾ ਮੰਗਣ ਨੂੰ ਜੋ ਮਰਜ਼ੀ ਮੰਗੀਏ, 35,000 ਦੀ ਦੇ ਦਿਆਂਗੇ ਜੀ।
35,000 ਦੀ ਦੇ ਦਿਆਂਗੇ ਬਾਈ ਬਲਜੀਤ, ਪਰ ਕੱਟੀ ਕੱਟੀ ਆ ਹਨਾ, ਥੋੜਾ ਜਿਹਾ ਉਹ ਵੱਟਾ ਜ਼ਰੂਰ ਪੈ ਗਿਆ ਥਣਾ ਵਾਲਾ, ਤੇ ਬਾਕੀ ਚਾਰੂ ਬਹੁਤ ਆ ਕੱਟੀਆਂ,
ਹਾਂਜੀ ਹਾਂਜੀ, ਕੱਟੀ ਬੜੀ ਚੰਗੀ ਆ ਜੀ। ਉਹ ਥਣ ਦਾ ਕਰਕੇ। ਹਾਂ, ਚਾਰੂ ਸਾਡੇ ਪੱਠੇ ਨਹੀਂ ਹੈਗੇ, ਤੂੜੀ ਪੈਂਦੀ ਤੇ ਵੇਖ ਲਓ ਤੁਹਾਡੇ ਸਾਹਮਣੇ।
ਨੱਪੀ ਆਉਂਦੀਆਂ ਵਿਚਾਰੀਆਂ ਹਨਾ।
ਹਾਂ, ਬਸ ਬਸ, ਰੁੱਖਾ ਮਿੱਸਾ ਖਾ ਕੇ ਆਪਦਾ ਢਿੱਡ ਭਰ ਲੈਂਦੀਆਂ ਜੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਹਾਂਜੀ
ਤੇ ਇਹਨੂੰ ਆਪਾਂ ਜੇ ਖੋਲ ਕੇ ਇਹਨੂੰ ਤੋਰੀਏ ਵੱਡੀ ਕੱਟੀ ਨੂੰ, ਤੋਰੋ ਪਹਿਲਾਂ ਇਹਨੂੰ ਤੋਰ ਲਓ ਚੱਲ।
ਹਾਂ, ਤੋਰਦੇ ਆ ਜੀ, ਪਹਿਲਾਂ ਇਹਨੂੰ ਤੋਰ ਲਈਏ।
ਹਾਂ, ਨਿੱਕੀ ਨੂੰ ਤੋਰ ਲਓ, ਕੋਈ ਨਹੀਂ। ਪਤਾ ਕੀ ਤੁਰਦੀ ਤਰਦੀ ਭੈਣਾਂ ਭਰਾਵਾਂ ਨੂੰ ਕੱਦ ਕਾਠ ਦਾ ਸਰਨ ਸੁਰਨ ਦਾ ਪਤਾ ਲੱਗ ਜਾਂਦਾ ਹਨਾ।
ਹਾਂ ਹਾਂਜੀ ਹਾਂ
ਬਸ ਪੁੱਤ ਬਸ, ਕਿਤੇ ਨਹੀਂ ਜਾਂਦੀ ਉਹ। ਦੇਖੋ ਸੱਜਣੋ, ਵੇਖਿਓ ਕੱਟੀ, ਜਦਨ ਕਿਤੇ ਮੱਝ ਬਣਦੀ ਨਾ ਗੱਲਾਂ ਹੋਣੀਆਂ। ਥੋੜਾ ਜਿਹਾ ਮੇਰੂ ਦਾ ਜ਼ਰੂਰ ਵੱਟਾ ਪੈ ਗਿਆ, ਕੱਟੀ ਕੱਟੀ ਸੀਗੀ ਸੱਜਣੋ।
ਹਾਂ
ਕਿਆ ਬਾਤ ਆ ਯਾਰ। ਕੋਈ ਨਹੀਂ, ਬੰਨ ਦਿਓ ਬਾਈ ਬਲਜੀਤ। 35,000 ਹਨਾ।
ਹਾਂਜੀ ਹਾਂਜੀ, ਅੰਦਰ ਹੀ ਬੰਨ੍ਹਣਾ ਮੈਂ ਇਹਨੂੰ
ਇਹ ਆਪਾਂ ਸ਼ਾਰਟ ਬਣਾਵਾਂਗੇ, ਇੱਥੇ ਹੀ ਬੰਨੋ, ਮੰਨ ਲਓ ਕੇਰਾ ਮਾੜਾ ਜਿਹਾ ਅੜਕਾ ਲਓ।
ਇੱਕੋ।
ਸੱਜਣੋ, ਆ ਹਰਿਆਣੇ ਦੇ ਮਗਰ ਮੱਝ ਦੇ ਆਈ ਕੱਟੀ ਦੀ ਵੀ ਤੋਰ ਚੈੱਕ ਕਰੋ। ਟੀਕੇ ਦੋ ਵੀਰ ਨੇ ਤੁਹਾਨੂੰ ਬਕਾਇਦਾ ਵੀਡੀਓ ਵਿਖਾਈ ਆ ਵੀ ਦੋ ਟੀਕੇ ਇੱਥੋਂ, ਤੇ ਟੀਕੇ ਚੰਗੇ ਲਵਾਏ ਨਾ।
ਹਾਂ, ਟੀਕੇ ਚੰਗੇ ਲਵਾਏ ਜੀ। ਬਾਕੀ ਇਹ ਆ ਵੀ ਜਿਹੜਾ ਵੀਰ ਲਊਗਾ ਆਪਦੀ ਆਪਣੇ ਕੋਲ ਵੀਡੀਓ ਬਣੀ ਹੈਗੀ, ਤਸੱਲੀ ਕਰਕੇ ਲਵੇ। ਹਾਂ ਹਾਂ
ਹਾਂ, ਸਿਆਣੀ ਗੱਲ ਇਹ ਤੂੰ ਵਧੀਆ ਕੀਤਾ ਜਿਹੜਾ ਟੀਕੇ ਲਵਾਉਂਦਿਆਂ ਦੀ ਵੀਡੀਓ ਬਣਾ ਲਈ ਆ।
ਹਾਂਜੀ ਹਾਂਜੀ
ਓਕੇ ਓਕੇ ਓਕੇ। ਇਹਦਾ 50,000 ਲੈਣ ਦੇਣਾ।
ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਬਾਈ ਬਲਜੀਤ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ।